ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਨਾਨਕ ਪਦ ਪੰਕਜ ਬੰਦਨ, ਪਦ ਪੰਕਜ ਬੰਦਨ।
ਕਜ ਬੰਦਨ
ਸਿਮਰੋ ਅੰਗਦ ਦੋਖ ਨਿਕੰਦਨ, ਅਮਰਦਾਸ ਗੁਰ ਹਿਰਦੈ ਨਿਤ ਧਿਆਵੋ, ਹਿਰਦੈ ਨਿਤ।
ਦੁਖ ਨਿਕੰਦਨ ਧਿਆਵੋ ਨਿਤ ਧਿਆਵੋ।
ਸ੍ਰੀ ਗੁਰੂ ਰਾਮਦਾਸ ਜਿਸ ਮਹਿ ਗਿਆਨ ਹੈ ਮਾਣਕ ਭਗਤ।
ਭਗਤ ਬੈਰਾਗ
ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ ਬੰਦੋ ਕਰ ਅਨੁਰਾਗ।
ਅਨੁਰਾਗ
ਏਕੰਕਾਰਾ ਸਤਿਗੁਰੂ ਜਹ ਪ੍ਰਸਾਦ ਸਚ ਹੋਏ।
ਸੱਚ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ ਬਿਗਨ ਬਿਨਾਸਨ।
ਵਿਨਾਸ਼ਨ ਸੋਏ,
ਵਾਹਿਗੁਰੂ ਜੀ ਕੀ ਫਤਿਹ ਹੈ ਬਿਗਨ ਬਿਨਾਸਨ ਸੋ।
ਵਿਨਾਸ਼ਨ ਸੋਏ। ਸਤਨਾਮ ਸ੍ਰੀ ਵਾਹਿਗੁਰੂ ਜੀ। ਦੋਹਰਾ। ਪੂਰਬ ਦਿਸ ਜਾਤੀ ਮਲਕ ਲੇ ਦਲ ਸੰਗ ਸਮੁਹਾਏ, ਮਿਹਰ ਚੰਦ ਅਮੀਆਂ ਦੁਤੀ।
ਕਿਰਪਾਲਤਾ ਲੈਣਾ, ਮੇਰੀ ਸਹਾਇਤਾ ਕਰੋ। ਤੇ ਬਾਦਸ਼ਾਹ ਸ਼ਾਹਜਹਾਨ ਕਾਲੇ ਖਾਨ ਜਰਨੈਲ ਦੀ ਅਗਵਾਈ ਦੇ ਹੇਠ ਪੈਂਦੇ ਖਾਨ ਨਾਲ ਫੌਜਾਂ ਤੋਰਦਾ। ਫੌਜਾਂ ਮਾਰੋ ਮਾਰ ਕਰਦੀਆਂ ਕਰਤਾਰਪੁਰ ਸਾਹਿਬ ਦੁਆਲੇ ਪਹੁੰਚ ਜਾਂਦੀਆਂ ਨੇ। ਖੋਜਾ ਅਨਵਰ ਸਤਿਗੁਰੂ ਜੀ ਦੇ ਕੋਲ ਸੂਹ ਲੈਣ ਦੇ ਲਈ ਆਉਂਦਾ ਹੈ ਤੇ ਸੱਚੇ ਪਾਤਸ਼ਾਹ ਜੀ ਨਾਲ ਬਚਨ ਬਿਲਾਸ ਕਰਦਾ ਹੈ। ਜਦੋਂ ਚੌਹੀਂ ਪਾਸੀ ਫੌਜਾਂ ਦੀ ਘੇਰਾਬੰਦੀ ਹੋ ਜਾਂਦੀ ਹੈ, ਇਧਰ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜਿਹੜੇ ਜਾਣੀ ਜਾਣ ਹਨ, ਜਿਨ੍ਹਾਂ ਨੂੰ ਪਤਾ ਹੈ ਵੀ ਇਹ ਸਾਰੇ ਭਾਣੇ ਵਰਤਣੇ ਹਨ, ਉਹ ਵੀ ਆਪਣੀ ਪੂਰੀ ਤਿਆਰੀ ਦੇ ਨਾਲ ਆਪਣੇ ਜਰਨੈਲਾਂ ਨੂੰ ਸੁਚੇਤ ਕਰਦੇ ਨੇ ਤੇ ਕਰਤਾਰਪੁਰ ਸਾਹਿਬ ਦੀ ਧਰਤੀ ਹੋਏ ਵੱਡੇ ਲਸ਼ਕਰ ਦੇ ਨਾਲ ਯੁੱਧ ਕਰ ਰਹੇ ਹਨ, ਹੋਏ ਵੱਡੇ ਲਸ਼ਕਰ ਦੇ ਨਾਲ ਯੁੱਧ ਕਰ ਰਹੇ ਹਨ। ਆਓ ਸੁਰਤ ਦੀ ਇਕਾਗਰਤਾ ਬਣਾਈਏ, ਚੱਲ ਰਹੇ ਪ੍ਰਸੰਗ ਦੇ ਅਨੁਸਾਰ ਗੁਰੂ ਕਾ ਜਸ ਸਰਵਣ ਕਰੀਏ।
ਦੋਹਰਾ। ਪੂਰਬ ਦਿਸ ਜਾਤੀ ਮਲਕ ਲੇ ਦਲ ਸੰਗ ਸਮੁਹਾਏ।
ਹੁਣ ਜਿਸ ਸਮੇਂ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਪਤਾ ਲੱਗਾ ਵੀ ਚੌਹੀਂ ਪਾਸੀ ਵੈਰੀ ਡਟਿਆ ਹੋਇਆ, ਤੁਰਕਾਂ ਦੇ ਸੈਨਿਕਾਂ ਨੇ ਸਾਰੀ ਕਰਤਾਰਪੁਰ ਸਾਹਿਬ ਨਗਰੀ ਨੂੰ ਚਫੇਰਿਓਂ ਘੇਰਾ ਪਾਇਆ ਹੋਇਆ ਹੈ। ਵੱਡੀ ਤਾਦਾਦ ਦੇ ਵਿੱਚ ਸੈਨਿਕ ਲਾਹੌਰ ਤੋਂ, ਜਲੰਧਰ ਤੋਂ ਚੱਲ ਕੇ ਪਹੁੰਚੇ ਹਨ ਤੇ ਮਹਾਰਾਜ ਨੇ ਫਿਰ ਆਪਣੇ ਸਾਰੇ ਸਿੱਖ ਸੂਰਵੀਰ ਯੋਧਿਆਂ ਨੂੰ ਚਾਰ ਹਿੱਸਿਆਂ ਦੇ ਅੰਦਰ ਵੰਡਣਾ ਕੀਤਾ। ਪੂਰਬ ਵਾਲੇ ਪਾਸੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਹੁਕਮ ਕੀਤਾ ਭਾਈ ਜਾਤੀ ਮਲਕ ਜੀ ਨੂੰ, ਕਹਿਣ ਲੱਗੇ ਵੀ ਤੁਸੀਂ ਆਪਣੇ ਨਾਲ ਦੇ ਸੈਨਿਕ, ਆਪਣਾ ਦਲ ਬਲ ਸਾਰਾ ਵੱਲ ਨਿਸ਼ਾਨੇ ਸਾਧ ਸਾਧ ਕੇ ਬੰਦੂਕਾਂ ਚਲਾਉਣੀਆਂ ਕਰੋ।
ਬਿਧੀ ਚੰਦ ਸੰਗ ਚਮੂ ਕੇ ਉੱਤਰ ਦਿਸ਼ਾ ਪਧਾਰ।
ਹੁਣ ਸਤਿਕਾਰਯੋਗ ਬਾਬਾ ਬਿਧੀ ਚੰਦ ਸਾਹਿਬ ਗੁਰੂ ਦਾ ਅਦਬੀ ਸਿੱਖ, ਗੁਰੂ ਦੇ ਹੁਕਮ ਦੇ ਵਿੱਚ ਰਹਿਣ ਵਾਲਾ ਗੁਰੂ ਦਾ ਪਿਆਰਾ ਸੂਰਵੀਰ ਯੋਧਾ, ਸਤਿਗੁਰੂ ਜੀ ਨੇ ਬਚਨ ਆਖਣੇ ਕੀਤੇ, ਕਹਿਣ ਲੱਗੇ ਬਿਧੀ ਚੰਦ ਜੀ, ਤੁਸੀਂ ਉੱਤਰ ਦਿਸ਼ਾ ਵਾਲੇ ਪਾਸੇ ਜਾ ਕੇ ਤੁਰਕ ਸੈਨਿਕਾਂ ਦਾ ਮੁਕਾਬਲਾ ਕਰੋਗੇ।
ਬਿਧੀ ਚੰਦ ਸੰਗ ਚਮੂ ਕੇ ਉੱਤਰ ਦਿਸ਼ਾ ਪਧਾਰ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਨਾਲ ਇਹ ਵੀ ਬਚਨ ਕਹਿ ਦਿੱਤੇ, ਕਹਿਣ ਲੱਗੇ ਬਾਬਾ ਬਿਧੀ ਚੰਦ ਸਾਹਿਬ, ਤੁਸੀਂ ਇਸ ਦਿਸ਼ਾ ਵਾਲੇ ਪਾਸੇ ਅੱਗੇ ਵਧਣਾ ਹੈ ਔਰ ਜਾ ਕੇ ਜਿੱਧਰੋਂ ਤੁਰਕ ਸੈਨਿਕ ਤੁਹਾਨੂੰ ਨਜ਼ਰ ਪੈ ਜਾਣ, ਅੱਗੇ ਵੱਧ ਵੱਧ ਕੇ ਤੁਰਕ ਸੈਨਿਕਾਂ ਦਾ ਖਾਤਮਾ ਕਰਨਾ ਹੈ।
ਬਦੋ ਅਗਰ ਨੈ
ਦੇ ਚਿਹਰਿਆਂ ਦੇ ਉੱਪਰ ਰਤਾ ਮਾਤਰ ਵੀ ਮੌਤ ਦਾ ਡਰ ਨਹੀਂ ਹੈ।
ਜਹਾਂ ਖਾਨ ਕਾਲਾ ਬਡੋ ਹੇਲ ਕਾਲਾ।
ਹੁਣ ਜਿੱਥੇ ਕਾਲੇ ਖਾਨ ਵੱਡੇ ਜਰਨੈਲ ਨੇ, ਜਿਹੜਾ ਲਾਹੌਰ ਤੋਂ ਵਿਸ਼ੇਸ਼ ਰੂਪ ਦੇ ਵਿੱਚ ਬਾਦਸ਼ਾਹ ਸ਼ਾਹਜਹਾਨ ਨੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਹਮਲਾ ਕਰਨ ਵਾਸਤੇ ਭੇਜਿਆ, ਹੁਣ ਜਿੱਥੇ ਉਹ ਕਾਲੇ ਖਾਨ ਜਰਨੈਲ ਡਟਿਆ ਹੋਇਆ, ਉਥੇ ਗੁਰੂ ਕੇ ਸੂਰਵੀਰ ਯੋਧਿਆਂ ਨੇ ਪਹੁੰਚ ਕਰਕੇ ਵੱਡਾ ਹੱਲਾ ਬੋਲ ਦਿੱਤਾ।
ਗਇਓ ਬੀਰ ਲਖੂ ਮਹਾ ਓਜ ਰਖੂ।
ਹੁਣ ਉਸ ਦਿਸ਼ਾ ਵਾਲੇ ਪਾਸੇ, ਕਿਉਂਕਿ ਪੱਛਮ ਦਿਸ਼ਾ ਵਾਲੇ ਪਾਸੇ ਕਾਲੇ ਖਾਨ ਜਰਨੈਲ ਆਪ ਜੰਗ ਕਰ ਰਿਹਾ ਹੈ। ਭਾਈ ਲੱਖੂ ਨੇ ਕਾਲੇ ਖਾਨ ਜਰਨੈਲ ਵੱਲ ਪੱਛਮ ਦਿਸ਼ਾ ਵਾਲੇ ਪਾਸੇ ਆਪਣੇ ਸੂਰਵੀਰ ਯੋਧੇ ਲੈ ਕਰਕੇ ਜਾਣੇ ਕੀਤੇ। ਉਹ ਭਾਈ।